ਦਾ ਤੇ ਅਸੀਂ ਕਮਿਊਨਿਟੀ ਹੈਲਥ ਆਫੀਸਰ ਦੇ ਤੌਰ ਤੇ ਕੰਮ ਕਰਦੇ ਹਾਂ ਕੀ ਕਾਰਨ ਸੀ ਕਿ ਜਿਹੜਾ ਕਿ ਤੁਹਾਨੂੰ ਸਰਕਾਰ ਦੇ ਖਿਲਾਫ ਅੱਜ ਜਿਹੜਾ ਕਿ ਰੋਸ਼ ਪ੍ਰਦਰਸ਼ਨ ਕਰਨਾ ਪੈ ਰਿਹਾ ਵਾ ਤਾਂ ਕੀ ਸਾਰਾ ਮਾਮਲਾ ਕੀ ਆ ਜੀ ਅ ਭਾਜੀ ਸਾਡਾ ਸੀਐਚਓਜ਼ ਦਾ ਬੇਸਿਕਲੀ ਜਿਹੜਾ ਕੰਮ ਹੈਗਾ ਉਹ ਹੈਗਾ ਆ 30 ਸਾਲ ਤੋਂ ਉੱਪਰ ਦੇ ਲੋਕਾਂ ਦੀ ਸਕਰੀਨਿੰਗ ਕਰਨੀ ਬੀਪੀ 슈ਗਰ ਜਿਹਨਾਂ ਨੂੰ ਗੈਰ ਸੰਚਾਰੀ ਬਿਮਾਰੀਆਂ ਕਹਾ ਦਿੰਦੇ ਆ ਅਤੇ ਕੈਂਸਰ ਦੇ ਜਿਹੜੇ ਮਰੀਜ਼ ਹੈਗੇ ਆ ਉਹਨਾਂ ਨੂੰ ਲੱਭਣਾ ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਉਹਨਾਂ ਦੀ ਦਵਾਈ ਜੜੀ ਬੂਟੀ ਸ਼ੁਰੂ ਕਰਵਾਉਣਾ ਕਿ ਉਹ ਠੀਕ ਹੋਣ ਕੱਲ ਸਿਹਤ ਮੰਤਰੀ ਜੀ ਵੱਲੋਂ ਇੱਕ ਬਿਆਨ ਆਇਆ ਹੈਗਾ ਅਸੀਂ ਸਿਹਤ ਮੈਕਮੇ ਵਾਸਤੇ ਪਿਛਲੇ 5 ਤੋਂ 6 ਸਾਲਾਂ ਤੋਂ ਕੰਮ ਕਰਦੇ ਪਏ ਆਂ ਇਸ ਵੇਲੇ ਸਰਕਾਰ ਕੋਲ ਮਾਨ ਸਰਕਾਰ ਦੇ ਕੋਲ ਜਿੰਨਾ ਵੀ ਡੇਟਾ ਬੀਪੀ ਤੇ ਸ਼ੂਗਰ ਦੇ ਮਰੀਜ਼ਾਂ ਦਾ ਬੋਲਦਾ ਪਿਆ ਹੈਗਾ ਉਹ ਜਿਹੜਾ ਡੇਟਾ ਹੈਗਾ ਉਹ ਸਾਡੇ ਦੁਆਰਾ ਕੀਤੇ ਗਏ ਕੰਮ ਦਾ ਡੇਟਾ ਬੋਲਦਾ ਪਿਆ ਹੈ ਕੱਲ ਸਿਹਤ ਮੰਤਰੀ ਜੀ ਨੇ ਬਿਆਨ ਜਾਰੀ ਕੀਤੇ ਨੇ ਕਿ ਇਹਨਾਂ ਨੇ ਇੱਕ ਨੈਸ਼ਨਲ ਪੱਧਰ ਦੀ ਡਰਾਈਵ ਚਲਾਈ ਹੈਗੀ ਆ ਜਿਹਦੇ ਵਿੱਚ ਇਹਨਾਂ ਨੇ 30 ਸਾਲ ਤੋਂ ਉੱਪਰ ਦੇ ਲੋਕਾਂ ਨੂੰ ਸਕ੍ਰੀਨ ਕਰਨ ਲਈ ਕਿਹਾ ਗਿਆ ਹੈਗਾ ਉਹ ਸਕਰੀਨਿੰਗ ਦੇ ਵਿੱਚ ਜਿਹੜੇ ਅਸੀਂ 5 ਤੋਂ 6 ਸਾਲ ਤੋਂ ਲੱਗੇ ਮੁਲਾਜ਼ਮ ਕੰਮ ਕਰਨ ਦੇ ਆ ਸਾਡਾ ਵਿੱਚ ਕੋਈ ਵੀ ਮੈਂਸ਼ਨਿੰਗ ਨਹੀਂ ਹੈਗਾ ਕਿ ਇਹਨਾਂ ਵੱਲੋਂ ਕੋਈ ਇਨਪੁਟ ਦਿੱਤੀ ਗਈ ਹੈ ਜਾਂ ਫਿਰ ਆਉਣ ਵਾਲੇ ਸਮੇਂ 'ਚ ਇਹਨਾਂ ਵੱਲੋਂ ਕੰਮ ਕੀਤਾ ਜਾਏਗਾ ਅਸੀਂ ਤੁਹਾਡੇ ਪਲੇਟਫਾਰਮ ਤੋਂ ਇਹ ਗੱਲ ਕਹਿਣਾ ਚਾਹੁੰਦੇ ਆ ਸੀਐਚਓਜ਼ ਨੂੰ ਕੋਈ ਐਪਰੀਸ਼ੀਏਸ਼ਨ ਨਹੀਂ ਚਾਹੀਦੀ ਡਾਕਟਰ ਬਲਬੀਰ ਜੀ ਸੀਐਚਓ ਨੂੰ ਸਾਡੇ ਤੁਹਾਡੇ ਵੱਲੋਂ ਤੁਹਾਡੀ ਸਰਕਾਰ ਵੱਲੋਂ ਕੋਈ ਐਪਰੀਸ਼ੀਏਸ਼ਨ ਕੋਈ ਤਮਗੇ ਨਹੀਂ ਸਾਨੂੰ ਚਾਹੀਦੇ ਸਾਨੂੰ ਚਾਹੀਦਾ ਹੈਗਾ ਜਿਹੜਾ ਕੰਮ ਅਸੀਂ ਜਿਹੜਾ 24 ਲੱਖ ਮਰੀਜ਼ ਅਸੀਂ ਬੀਪੀ ਦਾ 23 ਲੱਖ ਮਰੀਜ਼ ਅਸੀਂ 슈ਗਰ ਦਾ ਚੈੱਕ ਕਰ ਚੁੱਕੇ ਹੈਗੇ ਆ ਜਿਨ੍ਹਾਂ ਨੂੰ ਅਸੀਂ ਤੁਹਾਡੇ ਆਨਲਾਈਨ ਡਿਜੀਟਲ ਇੰਡੀਆ ਮਿਸ਼ਨ ਦੇ ਅਧੀਨ ਪੋਰਟਲਾਂ ਤੇ ਚਾੜ ਚੁੱਕੇ ਹੈਗੇ ਆ ਉਹਨਾਂ ਦਾ ਸੇਰਾ ਤੁਸੀਂ ਦੂਜੇ ਆ ਦੂਜੇ ਕੈਡਰਸ ਨੂੰ ਨਾ ਦਵੋ ਸੇਰਾ ਸਾਡੇ ਮੱਥੇ ਵੀ ਨਾ ਲਾਓ ਪਰ ਐਟ ਲੀਸਟ ਇਹ ਗੱਲ ਤੇ ਤੁਸੀਂ ਕਹੋ ਨਾ ਕਿ ਕਮਿਊਨਿਟੀ ਹੈਲਥ ਆਫਿਸਰਸ ਕੰਮ ਕਰਦੇ ਪਏ ਨੇ ਗਰਾਉਂਡ ਲੈਵਲ ਤੇ ਵੀ ਆਰ ਵਰਕਿੰਗ ਫॉर ਐਟ ਗਰਾਉਂਡ ਲੈਵਲ ਕਹਿੰਦਾ ਮਤਲਬ ਕਿ ਕਿਤੇ ਨਾ ਕਿਤੇ ਜਿਹੜੀ ਮਾਨ ਸਰਕਾਰ ਦੀ ਪਾਲਿਸੀ ਰਹੀ ਹੈ ਕਿ ਕ੍ਰੈਡਿਟ ਕਿਸੇ ਹੋਰ ਨੂੰ ਦੇਣਾ ਬਿਲਕੁਲ ਸਰ ਬਿਲਕੁਲ ਕ੍ਰੈਡਿਟ ਇਹਨਾਂ ਨੇ ਆਪਣੇ ਆਮ ਆਦਮੀ ਕਲੀਨਿਕਸ ਨੂੰ ਦਿੱਤਾ ਹੈਗਾ ਠੀਕ ਹੈ ਆਮ ਆਦਮੀ ਕਲੀਨਿਕਸ ਨੂੰ ਕ੍ਰੈਡਿਟ ਦਿੱਤਾ ਹੈ ਯਾ ਜਿਹੜਾ ਕੀ ਐਗਜ਼ਿਸਟੈਂਸ ਚ ਆਇਆ ਹੀ ਉਦੋਂ ਤੋਂ ਹੈ ਜਦੋਂ ਤੋਂ ਆਮ ਸਰਕਾਰ ਐਗਜ਼ਿਸਟੈਂਸ ਚ ਆਈ ਹੈਗੀ ਆ ਤੇ ਜਿਹੜਾ ਡੇਟਾ ਇਹਨਾਂ ਦੇ ਕੋਲ ਹੈਗਾ ਉਹ ਪਿਛਲੇ 5 ਤੋਂ 6 ਸਾਲ ਪੁਰਾਣਾ ਡੇਟਾ ਪਿਆ ਹੋਇਆ ਮੇਰਾ ਸਵਾਲ ਹੈ ਇਹਨਾਂ ਨੂੰ ਜਿਹੜੇ ਸੈਂਟਰ ਹੀ ਤੁਸੀਂ ਪਿਛਲੇ 3 ਸਾਲ ਤੋਂ ਖੋਲੇ ਨੇ ਉਹ 50 ਸਾਲਾਂ ਦਾ ਡੇਟਾ ਤੁਹਾਨੂੰ ਕਿੱਦਾਂ ਪ੍ਰੋਵਾਈਡ ਕਰਦੇ ਪਏ ਨੇ ਪਿੱਛੇ ਜੇ ਸਰ ਸੈਂਟਰ ਵੱਲੋਂ ਨਾ ਇਹਨਾਂ ਨੂੰ ਗ੍ਰਾਂਟ ਆਈ ਸੀਗੀ ਪਤਾ ਨਹੀਂ ਕਿੰਨੇ ਕਰੋੜ ਰੁਪਈਆ ਆਇਆ ਹੈਗਾ ਸਟੇਟ ਗਵਰਨਮੈਂਟ ਉਹ ਕਰੋੜਾਂ ਦੇ ਰੁਪਏ ਵਿੱਚੋਂ ਉਹ ਜਿਹੜਾ ਪੈਸਾ ਸੈਂਟਰ ਨੇ ਭੇਜਿਆ ਸੀਗਾ ਅਸੀਂ ਆਯੂਸ਼ਮਾਨ ਭਾਰਤ ਦੇ ਅੰਡਰ ਕੰਮ ਕਰਦੇ ਪਏ ਆ ਸਾਡਾ ਜਿੰਨੇ ਵੀ ਫੰਡਿੰਗ ਹੈਗੀ ਹੈ ਸਾਡੀ ਨੈਸ਼ਨਲ ਹੈਲਥ ਮਿਸ਼ਨ ਤੋਂ ਆਉਂਦੀ ਹੈ ਸੈਂਟਰ ਤੋਂ ਆਉਂਦੀ ਹੈ ਉਹ ਜਿਹੜਾ ਪੈਸਾ ਹੈਗਾ ਉਹ ਆਮ ਆਦਮੀ ਕਲੀਨਿਕ ਬਾਸ ਤੇ ਇਹਨਾਂ ਨੇ ਵਰਤ ਲਿੱਤਾ ਉਹ ਐਚ ਡਬਲਯੂ ਸੀਜ਼ ਤੇ ਅਸੀਂ ਹੈਲਥ ਵੈਲ ਦਾ ਸੈਂਟਰਾਂ ਤੇ ਬੈਠੇ ਹੋਏ ਆ ਆਯੂਸ਼ਮਾਨ ਆਰੋਗ્યਮ ਕੇਂਦਰਾ ਤੇ ਬੈਠੇ ਹੋਏ ਆ ਸਾਡੇ ਸੈਂਟਰਾਂ ਤੇ ਕੋਈ ਪੈਸਾ ਨਹੀਂ ਹੈਗਾ ਲੱਗ ਕਹਿੰਦੇ ਮਤਲਬ ਕਿ ਕਿਤੇ ਨਾ ਕਿਤੇ ਪਬਲਿਕ ਨਾਲ ਧੋਖਾ ਹੋ ਰਿਹਾ ਵਾ ਕਿ ਜਿਹੜਾ ਕਿ ਐਗਜ਼ੈਕਟਲੀ ਸਰ ਸੈਂਟਰ ਸਰਕਾਰ ਦਾ ਫੰਡ ਹੈਗਾ ਗਲਤ ਤਰੀਕੇ ਨਾਲ ਜੁਟੀਲਾਈਜ਼ ਕੀਤਾ ਜੁਟੀਲਾਈਜ਼ ਕੀਤਾ ਜਾਂਦਾ ਪਿਆ ਬਿਲਕੁਲ ਸਰ ਬਿਲਕੁਲ ਤਾਂ ਹੁਣ ਕੋਈ ਸੈਂਟਰ ਸਰਕਾਰ ਨੂੰ ਵੀ ਕੋਈ ਅਪੀਲ ਕਰਨਾ ਚਾਹੂਗਾ ਬਿਲਕੁਲ ਅਸੀਂ ਸੈਂਟਰ ਸਰਕਾਰ ਨੂੰ ਅਸੀਂ ਮੋਦੀ ਜੀ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਅਸੀਂ ਤੁਹਾਡੇ ਅਧੀਨ ਅਸੀਂ ਤੁਹਾਡੇ ਪ੍ਰੋਗਰਾਮ ਆਯੂਸ਼ਮਾਨ ਭਾਰਤ ਦੇ ਅਧੀਨ ਆਮ ਲੋਕਾਂ ਦੀ ਪਿੰਡਾਂ 'ਚ ਸੇਵਾ ਕਰਦੇ ਪਏ ਹੈਗੇ ਆ ਅਸੀਂ ਚਾਹੁੰਦੇ ਆ ਕਿ CHOs ਇੱਕ ਕੈਡਰ ਇਦਾਂ ਦਾ ਹੈਗਾ ਜਿਹਦਾ ਕਿਤਾਬੀ ਤੌਰ ਤੇ ਕੋਈ ਐਗਜ਼ਿਸਟੈਂਸ ਨਹੀਂ ਹੈਗੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਮੋਦੀ ਜੀ ਤੱਕ ਮਾਨ ਸਰਕਾਰ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੇ ਆ ਕਿ ਸਾਡਾ ਕੈਡਰ CHOs ਕਮਿਊਨਿਟੀ ਹੈਲਥ ਆਫਿਸਰਸ ਦਾ ਜਿਹੜਾ ਕੈਡਰ ਹੈਗਾ ਆ ਉਹਦੀ ਜਨਰੇਸ਼ਨ ਕੀਤੀ ਜਾਵੇ ਤੇ ਸਾਨੂੰ ਉਹਦੇ ਅਧੀਨ ਸਾਨੂੰ ਰੈਗੂਲਰ ਕੀਤਾ ਜਾਵੇ ਕੈਨ ਦਾ ਮਤਕੀ ਸਰਕਾਰ ਜਿਹੜੀ ਕਿ ਐਡਵਰਟਾਈਜ਼ਮੈਂਟ ਕਰਕੇ ਕਿ 50000 ਬੰਦਾ ਭਰਤੀ ਕਰ ਲਿਆ ਕਿਤੇ ਨ ਕਿਤੇ ਆਮ ਲੋਕਾਂ ਨੂੰ ਵੀ ਬੇਕੂ ਬਣਾਉਂਦੀ ਪਈ ਹੈ ਬਿਲਕੁਲ ਸਰ ਬਿਲਕੁਲ ਕੋਈ ਨਵੀਆਂ ਭਰਤੀਆਂ ਨਹੀਂ ਕੀਤੀਆਂ ਗਈਆਂ ਹੈਗੀਆਂ ਸਾਡੀਆਂ ਰਿਕਰੂਟਮੈਂਟਸ ਪਿਛਲੇ 5 ਤੋਂ 6 ਸਾਲਾਂ ਤੋਂ ਸਾਡੀਆਂ ਹੋ ਚੁੱਕੀਆਂ ਨੇ ਜੋ ਵੀ ਪੈਸਾ ਲੱਗਦਾ ਪਿਆ ਜੋ ਵੀ ਇਨੀਸ਼ੀਏਟਿਵ ਲਿੱਤਾ ਜਾਂਦਾ ਪਿਆ ਸਟੇਟ ਗਵਰਨਮੈਂਟ ਵੱਲੋਂ ਮਾਨ ਸਰਕਾਰ ਵੱਲੋਂ ਉਹ ਸਿਰਫ ਆਮ ਆਦਮੀ ਕਲੀਨਿਕਸ ਵਾਸਤੇ ਲਿੱਤਾ ਜਾਂਦਾ ਪਿਆ ਉਹ ਵੀ ਤੁਹਾਨੂੰ ਪਤਾ ਹੈ ਸਰ ਜਿਹੜੀਆਂ ਪੁਰਾਣੀਆਂ ਬਿਲਡਿੰਗਸ ਹੈਗੀਆਂ ਨੂੰ ਹੈਗੀਆਂ ਨੇ ਉਹਨਾਂ ਨੂੰ ਵਾਈਟ واਸ਼ ਕਰਕੇ ਉੱਥੇ ਇਨਫਰਾਸਟ੍ਰਕਚਰ ਖੜਾ ਕਰਕੇ ਇਹਨਾਂ ਨੇ ਉਹਨਾਂ ਬਿਲਡਿੰਗਸ ਨੂੰ ਹੀ ਆਮ ਆਦਮੀ ਕਲੀਨਿਕਸ ਚ ਬਦਲ ਦਿੱਤਾ ਹੈਗਾ ਤਾਂ ਡਾਕਟਰ ਕਹਿੰਦੇ ਮਤਲਬ ਕਿ ਆਮ ਜਿਹੜੇ ਮੁਹੱਲਾ ਕਲੀਨਿਕ ਖੜੇ ਕੀਤੇ ਗਏ ਆ ਕਿਤੇ ਨਾ ਕਿਤੇ ਕਹ ਲੋ ਕਿ ਜਮੀਨੀ ਪੱਧ ਤੇ ਇਹ ਰਿਪੋਰਟ ਜ਼ੀਰੋ ਆ ਅਸੀਂ ਇਹ ਨਹੀਂ ਕਹਿੰਦੇ ਸਰ ਕਿ ਇਹਦੀ ਰਿਪੋਰਟ ਜ਼ੀਰੋ ਹੈਗੀ ਆ ਪਰ ਅਸੀਂ ਇਹ ਵੀ ਤੁਹਾਨੂੰ ਕਹਨੇ ਹੈਗੇ ਆ ਕਿ ਇਹਦੇ ਵਿੱਚ देयर ਇਸ ਸਮਥਿੰਗ ਫਿਸ਼ੀ ਜਿਹੜਾ ਕੰਮ ਸਾਰੇ ਪੰਜਾਬ ਵੱਲੋਂ ਕੀਤਾ ਜਾਂਦਾ ਪਿਆ ਹਰ ਇੱਕ ਪਿੰਡ ਵੱਲੋਂ ਕੀਤਾ ਜਾਂਦਾ ਪਿਆ ਕੀ ਉਹਨਾਂ ਡੇਟਾ ਉਹਨਾਂ ਕੰਮ ਇਹਨਾਂ ਦੇ ਆਮ ਆਦਮੀ ਕਲੀਨਿਕਸ ਵੱਲੋਂ ਕੀਤਾ ਜਾਂਦਾ ਪਿਆ ਇੱਥੇ ਇਹ ਬਹੁਤ ਵੱਡਾ ਸਵਾਲ ਹੈਗਾ ਮਾਨ ਸਰਕਾਰ ਵਾਸਤੇ ਮੁਲਾਜ਼ਮਾਂ ਨੂੰ ਲੈ ਕੇ ਜਿਹੜੇ ਬੱਚੇ ਇੱਕ ਪਾਸੇ ਸਰਕਾਰ ਕਿੰਦੀ ਕਿ ਅਸੀਂ ਬਾਹਰੋਂ ਬਾਹਰੋਂ ਬੱਚੇ ਨਾ ਜਾਣ ਬਾਹਰ ਨੂੰ ਕੰਟਰੀਆਂ ਨੂੰ ਨਾ ਜਾਣ ਤੇ ਦੂਜੇ ਪਾਸੇ ਜਿਹੜੇ ਕਿ ਇੱਥੇ ਜਿਹੜੇ ਬੱਚੇ ਭਰਤੀ ਹੋਏ ਪਏ ਉਹਨਾਂ ਦੀ ਤਨਖਾਹਾਂ ਐ ਇੰਨੀ ਘੱਟ ਵਾ ਤਾਂ ਲੱਗਦਾ ਕਿ ਕਿਦਾਂ ਕਿਤੇ ਗੁਜ਼ਾਰਾ ਹੁੰਦਾ ਹੋਊਗਾ ਸਰ ਦੇਖੋ ਜੇ ਆਪਾਂ ਇਹ ਗੱਲ ਕਹੀ ਐ ਨਾ ਤਨਖਾਹਾਂ ਦੀ ਗੱਲ ਕਰੀਏ ਤੇ ਸਰਕਾਰਾਂ ਦੀਆਂ ਨਾ ਬੜੇ ਪੁਰਾਣੇ ਟਾਈਮ ਤੋਂ ਇਹ ਪਾਲਿਸੀਆਂ ਹੁੰਦੀਆਂ ਨੇ ਕਿ ਪਹਿਲਾਂ ਤਾਂ ਸਰ ਠੇਕਾ ਪ੍ਰਥਾ ਜਿਹੜੀ ਸਭ ਤੋਂ ਪੈੜੀ ਪ੍ਰਥਾ ਹੈਗੀ ਆ ਉਹ ਐਗਜ਼ਿਸਟੈਂਸ 'ਚ ਆਈ ਪਈ ਆ ਉਹ ਚੱਲਦੀ ਪਈ ਆ ਹੁਣ ਇੱਕ ਮੁਲਾਜ਼ਮ ਜਿਹਦੀ ਤਨਖਾਹ 20 ਤੋਂ 25000 ਹੈਗੀ ਆ ਇੱਥੇ ਸਰ ਮੈਂ ਮਾੜਾ ਜਿਹਾ ਮੈਂਸ਼ਨ ਕਰਨਾ ਚਾਹਨੀ ਆ ਸਾਨੂੰ ਮੋਦੀ ਜੀ ਵੱਲੋਂ ਨਾ ਜਦੋਂ ਇਹ ਐਡਵਰਟਾਈਜ਼ਮੈਂਟ ਹੋਈ ਸੀਗੀ ਸਾਨੂੰ 25000 ਬੇਸਿਕ ਸੈਲਰੀ ਕਹੀ ਗਈ ਸੀ ਮੇਰੇ ਨਾਲ ਦੇ ਸਾਰੇ ਸਾਥੀ ਖੜੇ ਹੋਏ ਨੇ ਕਿਸੇ ਨੂੰ ਪੁੱਛ ਲਓ ਕਿਸੇ ਨੂੰ ਅੱਜ ਤੱਕ ਮਹੀਨੇ ਦਾ 25000 ਮਿਲਿਆ ਮਿਲਿਆ ਕਿਸੇ ਨੂੰ 25000 ਨਹੀਂ ਸਾਨੂੰ ਪਿਛਲੇ 6 ਸਾਲਾਂ ਤੋਂ ਹਰ ਮਹੀਨੇ ਹਰ ਇੱਕ ਸੀਐਚਓ ਦਾ 5000 ਰੁਪਈਆ ਗੱਬਨ ਹੁੰਦਾ ਪਿਆ ਦੇ ਆ ਗਲਪਿੰਗ ਹਾਰਮਨੀ ਡਿਪਾਰਟਮੈਂਟ ਇਸ ਗਲਪਿੰਗ ਹਾਰਮਨੀ 5000 ਐਵਰੀ ਮੰਥ ਵੀ ਆਰ ਗੈਟਿੰਗ ਓਨਲੀ 20000 ਇਨਸਟੈਡ ਆਫ 25000 ਕਿਤੇ ਇਹ ਜਿਹੜਾ 5000 ਰੁਪਏ ਕਿਤੇ ਪਾਰਟੀ ਫੰਡ ਚ ਨਹੀਂ ਜਾਂਦਾ ਤੁਹਾਡਾ ਸਰ ਕਿਹੜਾ ਪਾਰਟੀ ਫੰਡ ਮੈਂ ਸਮਝ ਨਹੀਂ ਆਮ ਪਾਰਟੀ ਸਰਕਾਰ ਦੇ ਸਰ ਇਹ ਤਾਂ ਉਹੀ ਜਾਣੇ ਉਹਨਾਂ ਦੀ ਉਹੀ ਜਾਣਨ ਤਾਂ ਹੁਣ ਤੁਸੀਂ ਕੀ ਮੰਗ ਕੀ ਕਰਦੇ ਆ ਸਰ ਅਸੀਂ ਮੰਗ ਕਰਦੇ ਹੈਗੇ ਆ ਕਿ ਸੀਐਚਓਜ਼ ਨੂੰ ਸਰ ਦੇਖੋ ਅ ਹੈਲਥ ਵੈਲਨੈਸ ਸੈਂਟਰ ਜਿਹੜੇ ਹੈਗੇ ਨੇ ਨਾ ਉਹ ਜ਼ਮੀਨੀ ਤੌਰ ਤੇ ਕੰਮ ਕਰਦੇ ਪਏ ਨੇ ਅਸੀਂ ਯੰਗ ਬਲੱਡ ਹੈਗੇ ਅਸੀਂ ਯੰਗਸਟਰਸ ਹੈਗੇ ਅਸੀਂ ਪਿੰਡਾਂ ਚ ਸਾਡੇ ਚ ਇਹ ਕਿ ਭਾਵਨਾ ਹੈਗੀ ਹੈ ਕਿ ਅਸੀਂ ਲੋਕਾਂ ਦੇ ਹਿੱਤ ਲਈ ਕੰਮ ਕਰੀਏ ਅਸੀਂ ਉਸ ਚੀਜ਼ ਤੇ ਪੂਰੇ ਖਰੇ ਉਤਰੇ ਹੈਗੇ ਆ